ਅਸੀਂ ਖੱਤੇ ਬਹੁਤ ਕਮਾਵਾਂਦੇ, ਅੰਤ ਨ ਪਾਰਾਵਾਰ। ਹਰ ਕਿਰਪਾ ਕਰਕੇ ਬਖਸ਼ ਲਿਓ, ਹਉ ਪਾਪੀ ਵੱਡ ਗੁਣਹਿਗਾਰ। ਹਰ ਜੀਉ ਲੇਖੇ ਵਾਰ ਨ ਆਵਈ, ਤੂੰ ਬਖਸ਼ ਮਿਲਾਵਨ ਹਾਰ। ਗੁਰ ਤੁਠੇ ਹਰ ਪ੍ਰਭ ਮੇਲਿਆ, ਸਭ ਕਿਲਵਿਖ ਕਾਟੇ ਵਿਕਾਰ। ਜਿਨ ਹਰ ਹਰ ਨਾਮ ਧਿਆਇਆ, ਜਨ ਨਾਨਕ ਤਿਨ ਜੈਕਾਰ। ਵਿਛੜ ਵਿਛੜ ਜੋ ਮਿਲੈ ਸਤਿਗੁਰ ਕੇ ਪੈ ਪਾਈ, ਜੰਮਣ ਮਰਨ ਨਿਹਚਲ ਭੈ ਗੁਰਮੁਖ ਨਾਮ ਧਿਆਈ। ਗੁਰ ਸਾਧੂ ਸੰਗਤ ਮਿਲੈ ਹੀਰੇ ਰਤਨ ਲਬੰਨਾ, ਨਾਨਕ ਲਾਲ ਅਮੋਲਕਾ ਗੁਰਮੁਖ ਖੋਜ ਲਹਨ। ਮਨਮੁਖ ਰਾਮ ਨ ਚੇਤਿਓ, ਤਿਗ ਜੀਵਨ ਤਿਗ ਵਾਸ। ਜਿਸ ਦਾ ਦਿੱਤਾ ਖਾਣਾ ਪਹਿਨਣਾ, ਸੋ ਮਨ ਨ ਵਸਿਓ ਗੁਣ ਤਾਸ। ਏ ਮਨ ਸ਼ਬਦ ਨ ਭੇਦਿਓ, ਕਿਉ ਹੋਵੈ ਕਰ ਵਾਸ। ਮਨ ਮੁਖੀਆਂ ਦੁਹਾਗਣੀ, ਆਵਨ ਜਾਣ ਮੋਈ ਆਸ। ਗੁਰਮੁਖ ਨਾਮ ਸੁਹਾਗ ਹੈ, ਮਸਤਕ ਮਣੀ ਲਿਖਿਆਸ। ਹਰ ਹਰ ਨਾਮ ਉਰ ਧਾਰਿਆ, ਹਰ ਹਿਰਦੈ ਕਮਲ ਪਰਗਾਸ। ਸਤਿਗੁਰ ਸੇਵਨ ਆਪਣਾ, ਹਉ ਸਦ ਬਲਿਹਾਰੀ ਤਾਸ। ਨਾਨਕ ਤਿਨ ਮੁਖ ਉਜਲੇ, ਜਿਨ ਅੰਤਰ ਨਾਮ ਪਰਗਾਸ। ਸ਼ਬਦ ਮਰੈ ਸੋਈ ਜਨ ਸਿਜੈ, ਬਿਨ ਸ਼ਬਦੈ ਮੁਕਤ ਨ ਹੋਈ। ਭੀਖ ਕਰੈ ਬੋ ਕਰਮ ਵਿਗੁਤੀ, ਪਾਏ ਦੂਜੈ ਪਰਜ ਵਗੋਈ। ਨਾਨਕ ਬਿਨ ਸਤਿਗੁਰ ਨਾਉ ਨ ਪਾਈਐ, ਜੇ ਸੋ ਲੋਚੈ ਕੋਈ। ਹਰ ਕਾ ਨਾਉ ਅਤ ਵੱਡ ਉੱਚਾ, ਉੱਚੀ ਹੂੰ ਉੱਚਾ ਹੋਈ। ਅਪੜ ਕੋਈ ਨਾ ਸਕਈ, ਜੇ ਸੋ ਲੋਚੈ ਕੋਈ। ਮੁਖ ਸੰਜਮ ਅੱਛਾ ਨਾ ਹੋਵਈ, ਕਰ ਭੀਖ ਪਵੈ ਸਭ ਕੋਈ। ਗੁਰ ਕੀ ਪੌੜੀ ਜਾਏ ਚੜੈ, ਕਰਮ ਪ੍ਰਾਪਤ ਹੋਈ। ਅੰਤਰ ਆਏ ਵਸੈ ਗੁਰ ਸ਼ਬਦ ਵਿਚਾਰੈ ਕੋਈ। ਨਾਨਕ ਸ਼ਬਦ ਮਰੈ ਮਨ ਮਾਨੀਐ, ਸਾਚੇ ਸਾਚੀ ਸੋਈ। ਮਾਇਆ ਮੋਹ ਦੁਖ ਸਾਗਰ ਹੈ, ਬਿਖ ਦੁੱਤਰ ਤਰਿਆ ਨਾ ਜਾਈ। ਮੇਰਾ ਮੇਰਾ ਕਰਦੇ ਪਚ ਮੋਏ, ਹਉਮੈ ਕਰਤ ਵਿਹਾਏ। ਮਨ ਮੁਖਾਂ ਔਰ ਵਾਰ ਨ ਪਾਰ ਹੈ, ਅਧ ਵਿੱਚ ਰਹਿ ਲਪਟਾਈ। ਜੋ ਧੁਰ ਲਿਖਿਆ ਸੋ ਕਮਾਵਣਾ, ਕਰਨਾ ਕਛੂ ਨਾ ਜਾਈ। ਗੁਰਮਤੀ ਗਿਆਨ ਰਤਨ ਮਨ ਵਸੈ, ਸਭ ਦੇਖਿਆ ਬ੍ਰਹਮ ਸੁਭਾਇ। ਨਾਨਕ ਸਤਿਗੁਰ ਬੋਹਿਥੈ ਵਡ ਭਾਗੀ ਚੜੈ, ਤੇ ਭਉ ਜਲ ਪਾਰ ਲੰਘਾਈ। ਬਿਨ ਸਤਿਗੁਰ ਦਾਤਾ ਕੋ ਨਹੀਂ, ਜੋ ਹਰ ਨਾਮ ਦੇ ਆਧਾਰ। ਗੁਰ ਕਿਰਪਾ ਤੇ ਨਾਉ ਮਨ ਵਸੈ, ਸਦਾ ਰਹੈ ਉਰ ਧਾਰ। ਤਿਸਨਾ ਬੁਝੈ ਤ੍ਰਿਪਤ ਹੋਈ, ਹਰ ਕੇ ਨਾਏ ਪਿਆਰ। ਨਾਨਕ ਗੁਰਮੁਖ ਪਾਈਐ ਹਰਿ ਆਪਣੀ ਕਿਰਪਾ ਧਾਰ। ਬਿਨ ਸਬਦੈ ਜਗਤ ਬਰਲਿਆ, ਕਹਿਣਾ ਕਛੂ ਨ ਜਾਈ। ਹਰ ਰਖੇ ਸੇ ਉਬਰੈ, ਸ਼ਬਦ ਰਹੈ ਲਿਵ ਲਾਇ। ਨਾਨਕ ਕਰਤਾ ਸਭ ਕਿਛ ਜਾਣਦਾ, ਜਿਨ ਰੱਖੀ ਬਣਤ ਬਨਾਈ। ਹੋਮ ਜਗ ਸਭ ਤੀਰਥਾਂ, ਪੜ ਪੰਡਤ ਥਕੇ ਪੁਰਾਨ। ਬਿਖ ਮਾਇਆ ਮੋਹ ਨਾ ਮਿਟਾਈ, ਵਿੱਚ ਹਉਮੈ ਆਵਣ ਜਾਣ। ਸਤਿਗੁਰ ਮਿਲਿਐ ਮਲ ਉਤਰੀ, ਹਰ ਜਪਿਆ ਪੁਰਖ ਸਜਾਨ। ਜਿਨ ਹਰ ਹਰ ਪ੍ਰਭ ਸੇਵਿਆ, ਜਨ ਨਾਨਕ ਸਦ ਕੁਰਬਾਨ। ਮਾਇਆ ਮੋਹ ਬਹੁ ਚਿਤਵਦੇ, ਬਹੁ ਆਸਾ ਲੋਭ ਵਿਕਾਰ। ਮਨ ਮੁਖ ਅਸਥਿਰ ਨਾ ਥੀਐ, ਮਰ ਬਿਨਸ ਜਾਏ ਖਿਨਵਾਰ। ਵਡ ਭਾਗ ਹੋਵੈ ਸਤਿਗੁਰ ਮਿਲੈ, ਹਉਮੈ ਤਜੈ ਵਿਕਾਰ। ਹਰ ਨਾਮਾ ਜਪ ਸੁਖ ਪਾਇਆ, ਜਨ ਨਾਨਕ ਸ਼ਬਦ ਵਿਚਾਰ। ਬਿਨ ਸਤਿਗੁਰ ਭਗਤ ਨ ਹੋਵਈ, ਨਾਮ ਨ ਲੱਗੈ ਪਿਆਰ। ਜਨ ਨਾਨਕ ਨਾਮ ਆਰਾਧਿਆ, ਗੁਰ ਕੈ ਹੇਤ ਪਿਆਰ। ਲੋਭੀ ਕਾਉ ਵਿਸਾਉ ਨ ਕੀਜੈ, ਜੇ ਕਾਂ ਪਾਰ ਵਸਾਈ। ਅੰਤ ਕਾਲ ਤਿੱਥੈ ਧੂਹੈ, ਜਿੱਥੈ ਹੱਥ ਨ ਪਾਈ। ਮਨ ਮੁਖ ਸੇਤੀ ਸੰਗ ਕਰੀ, ਮੋ ਕਾਲਖ ਦਾਗ ਲਗਾਈ। ਮੋ ਕਾਲੇ ਤਿਨ ਲੋਭੀਆਂ, ਜਾਸਨ ਜਨਮ ਗਵਾਏ। ਸਤ ਸੰਗਤ ਹਰ ਮੇਲ ਪ੍ਰਭ, ਹਰ ਨਾਮ ਵਸੈ ਮਨ ਆਈ। ਜਨਮ ਮਰਨ ਕੀ ਮਲ ਉਤਰੈ, ਜਨ ਨਾਨਕ ਹਰ ਗੁਣ ਗਾਏ।